ਅੱਜ ਸਾਨੂੰ ਕਰੀਬ 11:30 ਵਜੇ ਮੈਸੇਜ ਆਇਆ ਸੀ ਕਿ ਸ਼ੂਗਰ ਮਿਲ ਦਾ ਜਿਹੜਾ ਵੇਸਟ ਵਾਲਾ ਪਾਣੀ ਨਿਕਲਦਾ, ਉਹ ਟੈਂਕ ਦੇ ਵਿੱਚ ਇੱਕ ਲਾਸ਼ ਆ।
ਅੱਛਾ ਜੀ।
ਅਸੀਂ ਤੁਰੰਤ ਮੌਕੇ ਤੇ ਜਾ ਕੇ ਲਾਸ਼ ਨੂੰ ਸ਼ੂਗਰ ਮਿਲ ਦੇ ਕਰਮਚਾਰੀਆਂ ਦੁਆਰਾ ਬਾਹਰ ਕਢਵਾ ਕੇ ਤੇ ਉਹਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਨਵਾ ਸ਼ਹਿਰ ਲੈ ਆਏ। ਅੱਜ ਸਾਨੂੰ ਕਰੀਬ 11:30 ਵਜੇ ਮੈਸੇਜ ਆਇਆ ਸੀ ਕਿ ਸ਼ੂਗਰ ਮਿਲ ਦਾ ਜਿਹੜਾ ਵੇਸਟ ਵਾਲਾ ਪਾਣੀ ਨਿਕਲਦਾ, ਉਹ ਟੈਂਕ ਦੇ ਵਿੱਚ ਇੱਕ ਲਾਸ਼ ਆ।
ਅੱਛਾ ਜੀ।
ਅਸੀਂ ਤੁਰੰਤ ਮੌਕੇ ਤੇ ਜਾ ਕੇ ਲਾਸ਼ ਨੂੰ ਸ਼ੂਗਰ ਮਿਲ ਦੇ ਕਰਮਚਾਰੀਆਂ ਦੁਆਰਾ ਬਾਹਰ ਕਢਵਾ ਕੇ ਤੇ ਉਹਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਨਵਾ ਸ਼ਹਿਰ ਲੈ ਆਏ, ਜਿੱਥੇ ਵੀ ਸਾਨੂੰ ਹੁਣ ਪਤਾ ਲੱਗਾ ਹੈ ਵੀ ਇਹ ਮ੍ਰਿਤਕ ਦਾ ਨਾਮ ਧਰਮਪਾਲ ਸਨ ਲੈਂਬਰ ਰਾਮ, ਵਾਸੀ ਅਮਨਗੜ੍ਹ ਛੋਟੀਆਂ ਭੰਗਲਾ ਹਨ।
ਜੀ।
ਇਹਨਾਂ ਦੇ
ਸਰ, ਕਿਸੇ ਨੇ ਸ਼ਨਾਖਤ ਕੀਤੀ?
ਪਰਿਵਾਰਕ ਸ਼ਨਾਖਤ ਹੋ ਗਈ ਆ, ਪਰਿਵਾਰਕ ਮੈਂਬਰਾਂ ਨੂੰ ਬੁਲਾਇਆ, ਜਾਂ ਭਾਣਜਾ ਆਇਆ ਸੀ ਰਵੀ ਕੁਮਾਰ ਮੁਕੰਦਪੁਰ ਤੋਂ, ਉਹਨੇ ਸ਼ਨਾਖਤ ਇਹਦੀ ਕਰ ਲਈ ਆ।
ਉਹਨਾਂ ਦੇ ਭਾਂਜੇ ਦੀ। ਜੀ।
ਬਾਕੀ ਇਹਦੇ ਪਰਿਵਾਰਕ ਮੈਂਬਰ ਆ ਰਹੇ ਆ ਤੇ ਕਾਰਵਾਈ ਕਰ ਲਈ ਆ।